ਕਿ ਆ ਕਿ ਬ੍ਰਾਂਖੀ ਹੋਣੀ ਹੈ ਤੁਹਾਨੂੰ ਖੁਸ਼ੀ ਆ ਆ ਅੱਜ ਪੈਨ ਪੰਜਾਬ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਆ ਪੂਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਵਕਤ ਵਕਤ ਥਾਵਾਂ ਦੇ ਉੱਪਰ ਅੱਜ ਸਰਚ ਆਪਰੇਸ਼ਨ ਕੀਤੇ ਗਏ ਜਿਹਦੇ ਅੰਦਰ ਅੰਡਰ ਹੀ ਆ ਸਾਡੇ ਮਾਨਯੋਗ ਡੀਆਈਜੀ ਮੈਮ ਦੇ ਨਿਰਦੇਸ਼ਾ ਨਿਰਦੇਸ਼ ਹੀਟ ਅਸੀਂ 7 ਅਲੱਗ-ਅਲੱਗ ਥਾਵਾਂ ਤੇ ਸਰਚ ਆਪਰੇਸ਼ਨਸ ਕੀਤੇ ਸੀਗੇ ਆ ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਟੋਟਲ 144 ਦੀ ਫੋਰਸ 8 ਐਸਐਚਓਜ਼ ਤੇ 5 ਜੀਓਜ਼ ਇਨ ਸਰਚਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਅੱਜ ਦੇ ਜੋ ਸਰਚ ਆਪਰੇਸ਼ਨਸ ਸੀਗੇ ਉਨਾ ਦੇ ਅੰਡਰ ਟੋਟਲ ਹੁਣ ਤੱਕ ਕਿਉਂਕਿ ਹਜੇ ਵੀ ਸਰਚਸ ਵਗੈਰੇ ਕਨਕਲੂਡ ਨਹੀਂ ਹੋਏ ਕੁਝ ਕੁ ਥਾਵਾਂ ਤੇ ਤੇ ਹੁਣ ਤੱਕ 7 ਐਫਆਈਆਰਸ ਦਰਜ ਹੋ ਚੁੱਕੀ ਹੈ ਐਂਡ ਇਨ 7 ਐਫਆਈਆਰਸ ਦੇ ਵਿੱਚ 4 ਐਫਆਈਆਰਸ ਐਨਡੀਪੀਐਸ ਐਕਟ ਦੇ ਅੰਡਰ ਹੈ ਐਂਡ 18 ਅਕਿਊਜ਼ ਅਰੈਸਟ ਹੋ ਚੁਕੇ 18 ਦੇ ਵਿੱਚੋਂ 10 ਐਨਡੀਪੀਐਸ ਐਕਟ ਦੇ ਅਕਿਊਜ਼ਡ ਨੇ ਤੇ ਬਾਕੀ 8 ਜੋ ਹੈ ਉਹ ਅਲੱਗ-ਅਲੱਗ ਕ੍ਰਾਈਮ ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ ਕਿ ਗੈਮਬਲਿੰਗ ਐਕਟ ਦਾ ਵੀ ਹੋਇਆ ਹੈਗਾ ਤੇ ਇੱਕ ਅਸੀਂ ਚੋਰ ਵੀ ਫੜਿਆ ਤੋ ਔਰ ਕੁਝ ਵਾਂਟਡ ਕ੍ਰਿਮੀਨਲਸ ਵੀ ਸੀਗੇ 307 ਦੇ ਮੁਕਦਮੇ ਦੇ ਵਿੱਚ ਵੀ ਮਾਛੀਵਾੜਾ ਦੇ ਵਿੱਚ ਕ੍ਰਿਮੀਨਲਸ ਅਰੈਸਟ ਹੋਏ ਤਾਂ ਟੋਟਲ 18 ਦੀ ਅਰੈਸਟ ਹੈ ਇਹਦੇ ਨਾਲ ਨਾਲ ਜੋ ਅੱਜ ਦੀ ਰਿਕਵਰੀ ਹੈਗੀ ਉਹ ਜੋ ਐਂਡੀ ਪੇਸ ਦੀ ਜੋ ਰਿਕਵਰੀ ਹੈ ਸਪੈਸ਼ਲੀ ਉਹ 100 ਕੇ ਤਕਰੀਬਨ ਸਾਨੂੰ ਟ੍ਰਾਮਾਡੋਲ ਟੈਬਲੇਟਸ ਮਿਲੀ ਹੈ ਇੱਕ ਮੁਲਜ਼ਮ ਤੋਂ ਇੱਕ ਪਰਸਨ ਤੋਂ ਸਾਨੂੰ 8 ਗ੍ਰਾਮ ਹੈਰੋਇਨ ਤੇ ਇਹਦੇ ਨਾਲ ਨਾਲ 3000 ਦੀ ਜੋ ਡਰੱਗ ਮਨੀ ਹੈ ਉਹ ਮਿਲੀ ਹੈ ਇੱਕ ਪਸੰਦ ਤੋਂ ਸਾਨੂੰ 60 ਗ੍ਰਾਮ ਇਨਟੌਕਸਿਕਨ ਪਾਊਡਰ ਮਿਲਿਆ ਤੇ ਕੁੱਲ ਮਿਲਾ ਕੇ ਸਾਡੀ ਡਰਗ ਦੇ ਰਿਕਵਰੀ ਜੋ ਸਮਾਲ ਰਿਕਵਰੀਜ਼ ਹੁੰਦੀ ਉਹ ਹੋਈ ਹੈ ਇਹਦੇ ਨਾਲ ਨਾਲ ਅਸੀਂ ਇੱਕ ਚੋਰੀ ਦਾ ਵਹੀਕਲ ਵੀ ਫੜਿਆ ਬਰਾਮਦ ਕੀਤਾ ਤੇ ਇੱਕ ਸਨੇਚਰ ਵੀ ਫੜਿਆ ਹੈ ਇੰਨੇ ਮਹੀਨੇ ਤੋਂ ਪ੍ਰੋਜੈਕਟ ਕੇ ਕੰਪਲੀਟ ਹੋ ਜਾਵੇਗਾ ਸਭ ਤੋਂ ਪਹਿਲਾਂ ਅਸੀਂ ਬਾਈ ਇਵਨਿੰਗ ਤੁਹਾਨੂੰ ਇੱਕ ਡਿਟੇਲ ਪ੍ਰੈਸ ਨੋਟ ਦੇ ਦੇਵਾਂਗੇ ਜਿਹਦੇ ਵਿੱਚ ਸਾਰੀ-ਸਾਰੀ ਡਿਟੇਲਸ ਹੋਣਗੀਆਂ ਇਹਦੇ ਨਾਲ-ਨਾਲ ਮੈਂ ਤੁਹਾਨੂੰ ਉਹਦਾ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਸਾਰੇ ਕੇ ਸਾਰੇ ਅਵੇਅਰ ਹੋ ਕਿ ਪੰਜਾਬ ਦੇ ਵਿੱਚ ਇੱਕ ਐਂਟੀ ਡਰਗ ਮੁਹਿੰਮ ਚੱਲ ਰਹੀ ਹੈਗੀ ਅਯੂਧ ਨਸ਼ਾ ਵਿਰੋਧ ਇਹਦੇ ਅੰਡਰ ਅਸੀਂ ਬਹੁਤ ਜ਼ਿਆਦਾ ਟਾਰਗੇਟਡ ਸਰਚਸ ਵਗੈਰਾ ਕਰਦੇ ਸਾਡੀ ਲਿਸਟ ਵਗੈਰਾ ਅਸੀਂ ਅਪਡੇਟ ਵੀ ਕਰਦੇ ਰਹਿੰਦੇ ਸਾਡੀ ਲਿਸਟ ਬਣੀ ਵੀ ਹੋਈ ਹੈ ਆ ਇਸ ਮਿਸ਼ਨ ਦੇ ਅੰਡਰ ਹੀ ਬੀਤੇ 28 ਦਿਨਾਂ ਦੇ ਵਿੱਚ ਵਿੱਚ ਖੰਨਾ ਜ਼ਿਲ੍ਹੇ ਦੇ ਅੰਦਰ ਟੋਟਲ ਹੁਣ ਤੱਕ 65 ਐਫਆਈਆਰ ਦਰਜ ਹੋ ਚੁੱਕੀ ਹੈ ਇਨ ਬਾਟ ਐਫਆਈਆਰ ਦੇ ਅੰਡਰ 140 ਅਕਿਊਜ਼ਡ ਅਰੈਸਟ ਹੋ ਚੁਕੇ ਜਿਹਦੇ ਨਾਲ ਨਾਲ 25 ਦੇ ਤਕਰੀਬਨ ਪਰਸਨ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਏ ਹਨ ਐਦੇ ਨਾਲ ਨਾਲ ਕੁਝ ਪਰਸਨ ਇਦਾਂ ਦੇ ਸੀਗੇ ਜੋ ਲਿਸਟ ਦਾ ਹਿੱਸਾ ਸੀਗੇ ਜਾਂ ਪੁਰਾਣੇ ਟਾਈਮ 'ਚ ਡਰਗ ਪੈਡਲਿੰਗ ਦਾ ਕੰਮ ਕਰਦੇ ਸੀਗੇ ਤੇ ਹੁਣ ਛੱਡ ਚੁਕੇ ਤੇ ਉਹਨਾਂ ਦੇ ਪੰਚਾਇਤ ਮੈਂਬਰਸ ਨੇ ਮਿਊਨਿਸਪਲ ਕਮੇਟੀ ਦੇ ਮੈਂਬਰਸ ਨੇ ਉਹਨਾਂ ਦੀ ਗਾਰੰਟੀ ਚੱਕੀ ਤੇ ਉਹਨਾਂ ਨੇ ਇਦਾਂ ਦੇ ਸੀ 15 ਦੇ ਤਕਰੀਬਨ ਪਰਸਨ ਜੋ ਹੈ ਜਿਨਾਂ ਨੂੰ ਅਸੀਂ ਗਾਰੰਟੀ ਤੇ ਔਨ ਸਰਵੇਲੈਂਸ ਛੜਿਆ ਤੇ ਉਹਨਾਂ ਦੇ ਅਗੇਂਸਟ ਅਸੀਂ ਪ੍ਰੀਵੈਂਟਿਵ ਐਕਸ਼ਨ ਅੰਡਰ ਬੀ ਐਨ ਐਸ ਜਿਹੋ ਹੈਬਿਚੁਅਲ ਅਫੈਂਡਰਸ ਦਾ ਉਹ ਲਿਤਾ ਹੈਗਾ ਇਹਦੇ ਨਾਲ ਨਾਲ ਅਸੀਂ ਹੁਣ ਤੱਕ 378 ਕੇ ਤਕਰੀਬਨ ਸੰਪਰਕ ਦੀ ਮੀਟਿੰਗ ਕਰ ਚੁੱਕੇ ਜੋ ਸਾਡੇ ਪਬਲਿਕ ਆਊਟਰੀਚ ਪ੍ਰੋਗਰਾਮ ਹੈਗਾ ਜਿਹਦੇ ਅੰਦਰ ਅਸੀਂ ਲੋਕਾਂ ਨੂੰ ਜਾ ਕੇ ਮਿਲਦੇ ਆ ਉਹਨਾਂ ਦੇ ਨਾਲ ਡਿਸਕਸ ਕਰਦੇ ਉਹਨਾਂ ਦੇ ਨਾਲ ਆ ਜੋ ਡਰਗ ਵਾਲਾ ਇੱਕ ਵੱਡੀ ਇਸ਼ੂ ਹੈਗਾ ਪੰਜਾਬ ਦਾ ਇਹਨੂੰ ਖਤਮ ਕਰਨ ਦੇ ਲਈ ਉਹਨਾਂ ਦੇ ਵੀ ਅਸੀਂ ਸਜੈਸ਼ਨਸ ਲੈਂਦੇ ਹੁਣਾਂ ਦੇ ਨਾਲ ਕਿਉਂਕਿ ਐਜ਼ ਅ ਟੀਮ ਅਸੀਂ ਕੰਮ ਕਰ ਰਹੇ ਹਾਂ ਤੇ ਇਹਨਾਂ 378 ਮੀਟਿੰਗਸ ਦੇ ਅ ਅੰਦਰ ਅਸੀਂ 295 ਹੁਣ ਤੱਕ ਪੰਚਾਇਤੀ ਰੈਜ਼ੋਲੂਸ਼ਨਸ ਵਗਰੀ ਵਗਰੀ ਪੰਚਾਇਤਾਂ ਨੇ ਸਾਨੂੰ ਪਾਸ ਕਰਕੇ ਦਿੱਤੇ ਜਿਤੇ ਉਹਨਾਂ ਨੂੰ ਸਾਨੂੰ ਗਾਰੰਟੀ ਦਿੱਤੀ ਕਿ ਉਹ ਕਿਸੇ ਡਰਗ ਪੈਡਲਰ ਜਾਂ ਸਮੱਗਲਰ ਦੇ ਪਿੱਛੇ ਨਹੀਂ ਆਉਣਗੇ ਉਹਨਾਂ ਦੀ ਜ਼ਮਾਨਤ ਵਗੈਰਾ ਨਹੀਂ ਕਰਾਂਗੇ ਇਹਦੇ ਨਾਲ-ਨਾਲ ਅਸੀਂ 350 ਤੋਂ ਜ਼ਿਆਦਾ ਟਾਰਗੇਟਡ ਰੇਡਸ ਵਗੈਰਾ ਵੀ ਕਰ ਚੁੱਕੇ ਔਰ ਸਾਨੂੰ ਹੁਣ ਤੱਕ ਕਾਫੀ ਜ਼ਿਆਦਾ ਰਿਕਵਰੀਜ਼ ਹੋ ਚੁੱਕੇ ਜੋ ਅਸੀਂ ਅਲੱਗ-ਅਲੱਗ ਟਾਈਮ 'ਤੇ ਮੀਡੀਆ ਦੇ ਨਾਲ ਸਾਂਝੀ ਕਰਦੇ ਰਹੇ। ਇਹਦੇ ਨਾਲ-ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਟਾਰਗੇਟਡ ਰੇਡਸ ਜੋ ਹੁੰਦੀ ਹੈ ਇਹਨਾਂ ਦੇ ਅੰਦਰ ਸਾਨੂੰ ਹੋਰ ਵੀ ਜੋ ਵਾਂਟਡ ਕ੍ਰਿਮੀਨਲਸ ਜਾਂ ਐਂਟੀ-ਸੋਸ਼ੀਅਲ 엘ਮੈਂਟਸ ਵੀ ਮਿਲ ਜਾਂਦੇ। ਤੇ ਇਨ ਆਹੀ ਮੁਹਿੰਮ ਦੇ ਅੰਦਰ ਸਾਡੇ 21 ਕੇ ਤਕਰੀਬਨ ਜੋ ਚੋਰੀ ਜਾਂ ਸਨੈਚਿੰਗ ਵਗਰੇ ਦੀ ਐਫਆਈਆਰਸ ਵੀ ਦਰਜ ਹੋਈਆਂ। ਉਹ ਉਹਨਾਂ ਦੇ ਅੰਦਰ ਅਸੀਂ 22 ਚੋਰ ਹੁਣ ਤੱਕ ਫੜ ਚੁੱਕੇ ਜਿਨ੍ਹਾਂ ਦੇ ਕੋਲੋਂ ਸਾਨੂੰ ਅ 14 ਲੱਖ 60 ਹਜ਼ਾਰ ਦੇ ਤਕਰੀਬਨ ਦੀ ਆ ਰਾਸ਼ੀ ਦੇ ਜੋ ਸਟੋਲਨ ਪ੍ਰੋਪਰਟੀਆਂ ਹੈ ਉਹ ਅਸੀਂ ਬਰਾਮਦ ਕਰ ਚੁੱਕੇ ਹਾਂ ਜੀ ਸਰ ਕੀ ਕੀ ਅੱਜ ਬਰਾਮਦ ਕੀਤੇ ਗਏ ਰੇਟ ਦੇ ਦੌਰਾਨ ਅੱਜ ਜਿਵੇਂ ਇਹ ਨਾਕਾਬੰਦੀ ਤੇ ਸਰਚ ਆਪਰੇਸ਼ਨ ਚੱਲਿਆ ਸੀਗਾ ਯੁੱਧ ਨਸ਼ਿਆਂ ਵਿਰੁੱਧ ਮੋਹਨ ਦੇਦਰਾਮ ਤੇ ਬਾਕੀ ਦਾ ਤੁਹਾਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਬਰੀਫ ਕਰ ਹੀ ਦਿੱਤਾ ਹੈ ਤੇ ਉਸ ਤੋਂ ਇਲਾਵਾ ਅੱਜ ਸਾਡੇ ਜਿਹੜਾ ਹਾਈ ਟੈਕ ਨੱਕ ਹੈ ਪ੍ਰਿਸਟਨ ਮਾਲ ਕੋਲੇ ਉਹਦੇ ਤੇ ਸਾਡੇ ਨਕਾ ਪਾਰਟੀ ਨੇ 42 ਕਿਲੋ 500 ਗ੍ਰਾਮ ਚਾਂਦੀ ਫੜੀ ਹੈ ਜਿਹੜੀ ਆਪਣਾ ਰਿਕਵਰ ਕਰਕੇ ਤੇ ਸੇਲ ਟੈਕਸ ਡਿਪਾਰਟਮੈਂਟ ਨੂੰ ਕਨਫਰਮ ਕਰਤਾ ਤੇ ਉਹਨਾਂ ਨੇ ਉਹਦੇ ਕਰਕੇ ਲੈ ਲਈ ਹੈ ਤੇ ਅਧਿਕਾਰ ਕਾਰਵਾਈ ਜਰੂ ਕਰਤੀ ਉਹਨਾਂ ਨੇ ਇਹ ਕਿੱਥੋਂ ਲੈ ਕੇ ਆ ਰਹੇ ਸੀ ਇਹ ਯੂਪੀ ਤੋਂ ਲੈ ਕੇ ਆ ਰਹੇ ਸੀਗੇ ਜੀ ਅੱਗੇ ਇਹਨਾਂ ਨੇ ਲੁਧਿਆਣਾ ਦੇ ਦਿਲਿੰਦਰ ਦਾ ਦੇਣੇ ਸੀਗੇ ਉਹਦੇ ਬਾਰੇ ਹਮ ਸੇਲ ਟੈਕਸ ਨਾਲ ਬਚ ਚ ਕਰ ਰਹੇ ਕਿੰਗ ਆਫ ਸਪਾਈਸਿਸ ਰੈਸਟੋਰੈਂਟ ਕਾਫੇ ਐਂਡ ਅ ਰੂਫਟਾਪ ਮੇ आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वैरायटी। जैसा नाम है सखन किंग ऑफ स्पाइसेस। किंग ऑफ स्पाइसेस रेस्टोरेंट कैफे एंड रूफ टॉप में aapka swagat hai